ਕੱਲ ਦਿੱਲੀ ਵਿੱਚ ਹੋਏ ਬਲਾਸਟ ਤੋਂ ਬਾਅਦ ਦੇਸ਼ ਦੇ ਕਈ ਸੂਬਿਆਂ ਦੇ ਵਿੱਚ ਹਾਈ ਅਲਰਟ ਜਿਹੜਾ ਕੀਤਾ ਗਿਆ, ਜਿਸ ਨੂੰ ਦੇਖਦੇ ਹੋਏ ਰੇਲਵੇ ਜਿਹੜੇ ਵਿਭਾਗ ਵੱਲੋਂ ਵੀ ਜਿਹੜਾ ਵੀ ਇੱਥੇ ਹਾਈ ਅਲਰਟ ਜਿਹੜਾ ਕਰ ਦੇਖਦੇ ਹੋਏ ਵੀ ਇੱਥੇ ਚੌਕਸੀ ਜਿਹੜੀ ਆ ਵਧਾਈ ਗਈ ਆ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਡੌਗ ਸਕੁਆਡ ਦੇ ਨਾਲ ਵੀ ਜਿਹੜੀ ਆ ਉਹ ਸੁਰੱਖਿਆ ਦੇ ਜਿਹੜੇ ਆ ਇੰਤਜ਼ਾਮ ਜਿਹੜੇ ਆ ਉਹ ਕੀਤੇ ਜਾ ਰਹੇ ਨੇ ਤੇ ਹੋਰ ਵੀ ਜਿਹੜੀ ਆ ਫੋਰਸਿਸ ਇੱਥੇ ਵਧਾਈਆਂ ਗਈਆਂ ਤਾਂ ਜੋ ਵੀ ਜਿਹੜੇ ਉੱਥੇ ਬਲਾਸਟ ਹੋਇਆ ਉਹਦੀ ਜਿਹੜੀ ਆ ਵੀ ਕਹਿੰਦੇ ਆ ਸੁਗਬੁਗਾਹਟ ਜਿਹੜੀ ਆ ਉਹ ਦੂਜੇ ਜਿਹੜੇ ਸੂਬਿਆਂ ਤੱਕ ਨਾ ਪਹੁੰਚੇ, ਜਿਸ ਨੂੰ ਦੇਖਦੇ ਹੋਏ ਹਾਈ ਅਲਰਟ ਤੇ ਜਿਹੜੀ ਆ ਚੌਕਸੀ ਆ ਉਹ ਵਧਾਈ ਗਈ ਆ। ਸਾਡੇ ਨਾਲ ਮੌਜੂਦ ਨੇ ਅਧਿਕਾਰੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਰ ਨਮਸਕਾਰ ਜੀ।
ਨਮਸਕਾਰ।
ਸਰ, ਅੱਜ ਦਾ ਜਿਹੜਾ ਇੱਥੇ ਜਿਹੜੀ ਆ ਚੈਕਿੰਗ ਹੈ, ਸਿਕਿਉਰਿਟੀ ਵਧਾਉਣ ਦਾ ਕਾਰਨ ਜੀ?
ਸਿਕਿਉਰਿਟੀ ਦੇ ਵਿੱਚ ਚੈਕਿੰਗ ਤਾਂ ਪਹਿਲਾਂ ਵੀ ਚੱਲ ਰਹੀ ਹੈ, ਲੇਕਿਨ ਕੁਝ ਇਨਸੀਡੈਂਟ ਹੋ ਰਹੇ ਨੇ ਬਾਹਰ। ਦਿੱਲੀ ਹੋਇਆ ਜਿਹੜਾ ਲੇਟੈਸਟ ਬਲਾਸਟ, ਕੁਛ ਉਸ ਕਰਕੇ ਵੀ, ਕੁਝ ਪਹਿਲਾਂ ਵੀ ਇਨਪੁਟਸ ਆ ਰਹੀਆਂ ਨੇ, ਉਹਦੇ ਕਰਕੇ ਚੈਕਿੰਗ ਤਾਂ ਆਲਰੇਡੀ ਚੱਲ ਰਹੀ ਹੈ, ਲੇਕਿਨ ਕੁਝ ਹੁਣ ਜਿਹੜੇ ਇਨਸੀਡੈਂਟ ਹੋਏ ਨੇ ਉਹਨਾਂ ਕਰਕੇ ਥੋੜਾ ਜ਼ਿਆਦਾ ਅਵੇਅਰ ਹੋ ਰਹੀ ਹੈ।
ਸਰ, ਕਿੰਨੀਆਂ ਫੋਰਸਿਸ ਦੇ ਜਿਹੜੇ ਜਵਾਨ ਇੱਥੇ ਲਗਾਏ ਗਏ ਐਕਸਟਰਾ, ਕਿਸ ਤਰ੍ਹਾਂ ਦੀ ਜਿਹੜੀ ਆ ਚੈਕਿੰਗ ਆ ਉਹ ਜਿਹੜੀ ਆ ਸਟੇਸ਼ਨ ਤੇ ਕੀਤੀ ਜਾ ਰਹੀ ਹੈ?
ਐਕਸਟਰਾ RPF ਵੀ ਹੈ ਨਾਲ ਚੱਲ ਰਹੀ ਹੈ, GRP ਹੈ, ਸਿਟੀ ਪੁਲਿਸ ਵੀ ਆ ਰਹੀ ਹੈ ਚੈਕਿੰਗ ਵਾਸਤੇ। ਸਾਰੀਆਂ ਫੋਰਸਾਂ ਇਕੱਠੇ ਹੋ ਕੇ ਹੀ ਚੈਕਿੰਗ ਕਰ ਰਹੀਆਂ ਨੇ ਕਿ ਕਿਸੇ ਤਰ੍ਹਾਂ ਦਾ ਕੋਈ ਇਨਸੀਡੈਂਟ ਨਾ ਹੋ ਸਕੇ।
ਜਿਹੜੀ ਸਰ ਇਨਪੁਟ ਜਿਹੜੀ ਆ ਰਹੀ ਆ ਉਹਦੇ 'ਚ ਕੀ ਮਤਲਬ ਕਿ ਕਿਸ ਤਰ੍ਹਾਂ ਦਾ ਜਿਹੜਾ ਅਲਰਟ ਆ ਉਹ ਕੀਤਾ ਗਿਆ ਸਰ?
ਇਨਪੁਟਸ ਇਹੀ ਹੈ ਵੀ ਕੋਈ ਵਾਰਦਾਤ ਨਾ ਹੋ ਸਕੇ, ਕੋਈ ਵੀ ਮਾੜਾ ਅਨਸਰ ਕੋਈ ਵਾਰਦਾਤ ਨਾ ਕਰ ਜਾਵੇ, ਇਸ ਗੱਲ ਦਾ ਧਿਆਨ ਰੱਖਿਆ ਜਾਵੇ ਵੀ ਆਉਣ ਵਾਲੇ ਫੈਸਟੀਵਲ ਲੰਘੇ ਨੇ, ਕੁਛ ਆਉਣ ਵਾਲਾ ਨਵਾਂ ਸਾਲ ਆ ਰਿਹਾ, ਹੋਰ ਫੈਸਟੀਵਲ ਆ ਰਹੇ ਨੇ, ਉਹਨਾਂ ਨੂੰ ਧਿਆਨ ਰੱਖਦੇ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਚੈਕਿੰਗ ਕੀਤੀ ਜਾਵੇ ਤਾਂ ਜੋ ਕੋਈ ਇਨਸੀਡੈਂਟ ਨਾ ਹੋ ਸਕੇ।
ਜਿਹੜੀ ਚੈਕਿੰਗ ਦਾ ਦੌਰ ਜਿਹੜਾ ਚੱਲਦਾ ਪਿਆ ਸਰ, ਉਹ ਕਿਸ ਤਰ੍ਹਾਂ ਦੀ ਕਿੱਥੇ ਕਿੱਥੇ ਜਿਹੜੀ ਆ ਚੈਕਿੰਗ ਆ ਉਹ ਜਿਹੜਾ ਕੀਤੀ ਜਾ?
ਸਟੇਸ਼ਨ ਦੀ ਪਾਰਕਿੰਗ ਏਰੀਆ ਆ, ਸਟੇਸ਼ਨ ਦੀਆਂ ਗੱਡੀਆਂ ਨੇ, ਸਟੇਸ਼ਨ ਦਾ ਏਰੀਆ ਜਿੰਨਾ ਵੀ ਪੈਂਦਾ ਆ ਉਹ ਸਟੇਸ਼ਨ ਵੀ ਅਸੀਂ ਚੈੱਕ ਕਰ ਰਹੇ, ਨਾਲ ਸਿਟੀ ਪੁਲਿਸ ਵੀ ਕਰਾ ਰਹੀ ਹੈ ਔਰ ਸਿਟੀ ਪੁਲਿਸ ਬਾਹਰ ਵੀ ਕਰ ਰਹੇ ਨੇ। ਸਾਰੇ ਜੋ ਵੀ ਪਬਲਿਕ ਪਲੇਸਿਸ ਨੇ ਜਿੰਨੀਆਂ ਵੀ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਜਿਹੜੇ ਕੋਈ ਸ਼ੱਕੀ ਲੱਗਦਾ ਹੈ ਉਹਦੇ ਤੇ ਵੀ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਆ?
ਜੋ ਵੀ ਬਣਦੀ ਕਾਰਵਾਈ ਹੈ, ਜਿਸ ਤਰ੍ਹਾਂ ਦੀ ਬਣੇਗੀ ਸ਼ੱਕੀ ਤੇ ਉਸ ਤਰ੍ਹਾਂ ਦੀ ਕੀਤੀ ਜਾਵੇਗੀ।
ਇਹ ਸੀ ਸਾਡੇ ਨਾਲ ਮੌਜੂਦ ਜਿਹੜੇ ਅਧਿਕਾਰੀ, ਜਿਨ੍ਹਾਂ ਨੇ ਦੱਸਿਆ ਵੀ ਜਿਹੜੇ ਦਿੱਲੀ ਦੇ ਵਿੱਚ ਕੱਲ ਜਿਹੜਾ ਬਲਾਸਟ ਹੋਇਆ ਉਹਨੂੰ ਦੇਖਦੇ ਹੋਏ ਸੁਰੱਖਿਆ ਜਿਹੜੀ ਆ ਵਧਾਈ ਗਈ ਆ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਜਿਹੜੀ ਫੋਰਸਿਸ ਜਿਹੜੀ ਆ GRP ਹੋ ਗਿਆ, RPF ਹੋ ਗਿਆ, ਇਹ ਜਿਹੜੀ ਫੋਰਸਿਸ ਦੇ ਜਿਹੜੇ ਜਵਾਨ ਹੈਗੇ ਆ ਉਹ ਰੇਲਵੇ ਸਟੇਸ਼ਨ ਤੇ ਦਿਖਾਈ ਦੇ ਰਹੇ ਆ ਤੇ ਚੱਪੇ ਚੱਪੇ ਤੇ ਜਿਹੜਾ ਤਲਾਸ਼ੀ ਅਭਿਆਨ ਜਿਹੜਾ ਕੀਤਾ ਜਾ ਰਿਹਾ, ਕਿਉਂਕਿ ਡੌਗ ਸਕੁਆਡ ਵੀ ਜਿਹੜੀ ਆ ਨਾਲ ਜਿਹੜਾ ਰੱਖਿਆ ਗਿਆ ਤਾਂ ਜੋ ਕੋਈ ਵੀ ਜੇ ਸ਼ੱਕੀ ਕੋਈ ਨਜ਼ਰ ਆਉਂਦਾ ਤੇ ਉਹਦੇ ਤੇ ਜਿਹੜੀ ਆ ਸਖਤ ਕਾਰਵਾਈ ਉਹ ਕੀਤੀ ਜਾ ਸਕੇ। ਤੇ ਤੁਸੀਂ ਤਸਵੀਰਾਂ ਇਸ ਟਾਈਮ ਦੇਖ ਸਕਦੇ ਹੋ ਵੀ ਫਿਰੋਜ਼ਪੁਰ ਰੇਲਵੇ ਸਟੇਸ਼ਨ ਦੀਆਂ, ਜਿੱਥੇ ਚੈਕਿੰਗ ਦਾ ਦੌਰ ਜਿਹੜਾ ਚੱਲਦਾ ਪਿਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਜੋ ਦਰਸਾਉਂਦਾ ਸਿੱਧਾ ਸਿੱਧਾ ਕਰਦੇ ਆ ਵੀ ਦਿੱਲੀ ਦੇ ਵਿੱਚ ਜਿਹੜਾ ਬਲਾਸਟ ਹੋਇਆ, ਉਹਨੂੰ ਦੇਖਦੇ ਹੋਏ ਸੁਰੱਖਿਆ ਜਿਹੜੀ ਆ ਕਰੀ ਇਨਪੁਟ ਜਿਹੜੀ ਆ ਉਹ ਆਈਆਂ ਹੋਈਆਂ ਵੀ ਕੋਈ ਵੀ ਜਿਹੜਾ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰ ਸਕਦਾ, ਜਿਸ ਨੂੰ ਕਰਕੇ ਵੀ ਇਹ ਜਿਹੜੀ ਆ ਚੌਕਸੀ ਆ ਵਧਾਈ ਗਈ ਆ। ਸਟੇਸ਼ਨ ਦੇ ਜਿਹੜੀਆਂ ਗੱਡੀਆਂ ਦੀ ਉਹ ਵੀ ਚੈਕਿੰਗ ਕੀਤੀ ਜਾ ਰਹੀ ਆ, ਪਲੇਟਫਾਰਮ ਤੇ ਚੈਕਿੰਗ ਕੀਤੀ ਜਾ ਰਹੀ ਆ ਤੇ ਪਾਰਕਿੰਗ 'ਚ ਵੀ ਜਿਹੜੀ ਆ ਚੈਕਿੰਗ ਜਿਹੜਾ ਉਹ ਕੀਤੀ ਜਾ ਰਹੀ ਆ। ਸਾਰੀਆਂ ਸੁਰੱਖਿਆ ਜਿਹੜੇ ਜਵਾਨ ਹੈਗੇ ਆ, ਉਹ ਇਹਦੇ ਵਿੱਚ ਲੱਗੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਜਿਹੜੇ ਲੋਕ ਸ਼ੱਕੀ ਦਿਖਾਈ ਦੇ ਰਿਹਾ, ਉਹਨਾਂ ਦੇ ਸਮਾਨ ਵੀ ਜਿਹੜਾ ਉਹ ਚੈੱਕ ਕੀਤਾ ਜਾ ਰਿਹਾ ਵੀ ਜੋ ਦਿਖਾਉਂਦਾ ਵੀ ਕਿਸ ਤਰ੍ਹਾਂ ਜਿਹੜੀ ਆ ਚੌਕਸੀ ਲਗਾਤਾਰ ਜਿਹੜੀ ਆ ਸਟੇਸ਼ਨ ਤੇ ਵਧਾ ਦਿੱਤੀ ਗਈ ਆ। ਹਾਈ ਅਲਰਟ ਤੇ ਜਿਹੜੇ ਆ ਕਈ ਸੂਬੇ ਜਿਹੜੇ ਚੱਲਦੇ ਪਏ ਆ, ਉਹਨਾਂ ਵਿੱਚ ਪੰਜਾਬ ਵੀ ਸ਼ਾਮਲ ਆ। ਪੰਜਾਬ ਵੀ ਸ਼ਾਮਲ ਹੋਣ ਕਰਕੇ ਵੀ ਇੱਥੇ ਜਿਹੜੀ ਆ ਚੌਕਸੀ ਆ, ਚਾਹੇ ਸੜਕਾਂ ਦੀ ਗੱਲ ਕਰੀਏ ਤੇ ਚਾਹੇ ਰੇਲਵੇ ਸਟੇਸ਼ਨ ਦੀ ਗੱਲ ਕਰੀਏ, ਚਾਹੇ ਬੱਸ ਅੱਡਿਆਂ ਦੀ ਗੱਲ ਕਰੀਏ, ਉੱਥੇ ਜਿਹੜੀ ਆ ਸਾਰੀ ਚੌਕਸੀ ਵਧਾਈ ਗਈ ਆ। ਜਿਹੜੇ ਪਲੇਟਫਾਰਮ ਤੇ ਜਿਹੜੇ ਲੋਕ ਬੈਠੇ ਆ, ਉਹਨਾਂ ਦੀ ਜਿਹੜੀ ਆ ਚੈਕਿੰਗ ਆ ਸਮਾਨ ਦੀ, ਉਹ ਵੀ ਕੀਤੀ ਜਾ ਰਹੀ ਆ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਉਹਦੇ ਵਾਸਤੇ ਜਿਹੜੀ ਆ ਸਾਰੀ ਚੌਕਸੀ ਜਿਹੜੀ ਵਧਾਉਣੀ ਉਹ ਜ਼ਰੂਰੀ ਵੀ ਹੁੰਦੀ ਆ, ਕਿਉਂਕਿ ਲੋਕਾਂ ਦੀ ਸੁਰੱਖਿਆ ਉਹ ਪਹਿਲ ਦੇ ਆਧਾਰ ਤੇ ਜਿਹੜੀ ਆ ਉਹ ਕਰਨੀ ਪੈਂਦੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੇ GRP ਤੇ RPF ਦੇ ਜਵਾਨ ਜਿਹੜੇ ਆ ਲੋਕਾਂ ਦੇ ਸਮਾਨ ਦੀ ਜਿਹੜੀ ਚੈਕਿੰਗ ਕਰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਆ, ਜੋ ਦਿਖਾਉਂਦਾ ਵੀ ਕਿਸ ਤਰ੍ਹਾਂ ਜਿਹੜੇ ਲੋਕ ਹੈਗੇ ਆ ਵੀ ਉਹ ਵੀ ਇੱਥੇ ਜਿਹੜੇ ਸਟੇਸ਼ਨ ਤੇ ਸਫ਼ਰ ਕਰਨ ਵਾਸਤੇ ਆਇਆ, ਉਹਨਾਂ ਦੇ ਸਮਾਨ ਪਲੇਟਫਾਰਮ ਤੇ ਪਏ ਆ, ਕੋਲ ਬੈਠੇ ਆ, ਉਹਨਾਂ ਦੇ ਸਮਾਨਾਂ ਦੀ ਜਿਹੜੀ ਆ ਉਹ ਚੈਕਿੰਗ ਹੁੰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ, ਜੋ ਦਰਸਾਉਂਦੀ ਆ ਵੀ ਕਿਸ ਤਰ੍ਹਾਂ ਜਿਹੜੀ ਆ ਸੁਰੱਖਿਆ ਦੇ ਇੰਤਜ਼ਾਮ ਜਿਹੜੇ ਆ ਉਹ ਕੀਤੇ ਜਾ ਰਹੇ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਲੈਪਸ ਨਾ ਹੋਵੇ। ਇਸ ਕਰਕੇ ਸਾਰਿਆਂ ਦੇ ਜਿਹੜੇ ਸਮਾਨ ਹੈ, ਜਿਹੜੇ ਸਟੇਸ਼ਨ ਤੇ ਬੈਠੇ ਲੋਕ ਆ, ਯਾਤਰੀ ਆ, ਉਹਨਾਂ ਦੇ ਸਮਾਨਾਂ ਦੀ ਵੀ ਜਿਹੜੀ ਆ ਤਲਾਸ਼ੀ ਉਹ ਲਿੱਤੀ ਜਾ ਰਹੀ ਆ, ਜੋ ਦਿਖਾਉਂਦੀ ਆ ਵੀ ਜਿਹੜੇ ਇਸ ਟਾਈਮ ਪੰਜਾਬ ਦੇ ਵਿੱਚ ਵੀ ਜਿਹੜਾ ਹਾਈ ਅਲਰਟ ਚੱਲਦਾ ਪਿਆ, ਉਹਨੂੰ ਲੈ ਕੇ ਜਿਹੜਾ ਰੇਲਵੇ ਪ੍ਰਸ਼ਾਸਨ ਹੈਗਾ ਪੂਰੀ ਤਰ੍ਹਾਂ ਸਤਰਕ ਜਿਹੜਾ ਉਹ ਦਿਖਾਈ ਦੇ ਰਿਹਾ ਤੇ ਉਸ ਨੂੰ ਲੈ ਕੇ ਵੀ ਜਦ ਸਾਰੀ ਚੈਕਿੰਗ ਦਾ ਦੌਰ ਜਿਹੜਾ ਚੱਲਦਾ ਹੋਇਆ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur। ਕੱਲ੍ਹ ਦਿੱਲੀ ਵਿੱਚ ਹੋਏ ਬਲਾਸਟ ਤੋਂ ਬਾਅਦ ਦੇਸ਼ ਦੇ ਕਈ ਸੂਬਿਆਂ ਦੇ ਵਿੱਚ ਹਾਈ ਅਲਰਟ ਜਿਹੜਾ ਕੀਤਾ ਗਿਆ, ਜਿਸ ਨੂੰ ਦੇਖਦੇ ਹੋਏ ਰੇਲਵੇ ਜਿਹੜੇ ਵਿਭਾਗ ਵੱਲੋਂ ਵੀ ਜਿਹੜਾ ਵੀ ਇੱਥੇ ਹਾਈ ਅਲਰਟ ਜਿਹੜਾ ਦੇਖਦੇ ਹੋਏ ਵੀ ਇੱਥੇ ਚੌਕਸੀ ਜਿਹੜੀ ਆ ਵਧਾਈ ਗਈ ਆ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਡੌਗ ਸਕੁਆਡ ਦੇ ਨਾਲ ਵੀ ਜਿਹੜੀ ਆ ਉਹ ਸੁਰੱਖਿਆ ਦੇ ਜਿਹੜੇ ਆ ਇੰਤਜ਼ਾਮ ਜਿਹੜੇ ਆ ਉਹ ਕੀਤੇ ਜਾ ਰਹੇ ਨੇ ਤੇ ਹੋਰ ਵੀ ਜਿਹੜੀ ਆ ਫੋਰਸਿਸ ਇੱਥੇ ਵਧਾਈਆਂ ਗਈਆਂ, ਤਾਂ ਜੋ ਵੀ ਜਿਹੜੇ ਉੱਥੇ ਬਲਾਸਟ ਹੋਇਆ ਉਹਦੀ ਜਿਹੜੀ ਆ ਵੀ ਕਹਿੰਦੇ ਆ ਸੁੱਖ ਬਗਾੜ ਜਿਹੜੀ ਆ ਉਹ ਦੂਜੇ ਜਿਹੜੇ ਸੂਬਿਆਂ ਤੱਕ ਨਾ ਪਹੁੰਚੇ, ਜਿਸ ਨੂੰ ਦੇਖਦੇ ਹੋਏ ਹਾਈ ਅਲਰਟ ਤੇ ਜਿਹੜੀ ਆ ਚੌਕਸੀ ਆ ਉਹ ਵਧਾਈ ਗਈ ਆ। ਸਾਡੇ ਨਾਲ ਮੌਜੂਦ ਨੇ ਅਧਿਕਾਰੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਰ ਨਮਸਕਾਰ ਜੀ।
ਨਮਸਕਾਰ।
ਸਰ, ਅੱਜ ਦਾ ਜਿਹੜਾ ਇੱਥੇ ਜਿਹੜੀ ਆ ਚੈਕਿੰਗ ਹੈ, ਸਿਕਿਉਰਿਟੀ ਵਧਾਉਣ ਦਾ ਕਾਰਨ ਜੀ?
ਵਿਦਆਊਟ ਸਿਕਿਉਰਿਟੀ ਦੇ ਵਿੱਚ ਚੈਕਿੰਗ ਤਾਂ ਪਹਿਲਾਂ ਵੀ ਚੱਲ ਰਹੀ ਹੈ, ਲੇਕਿਨ ਕੁਝ ਇੰਸੀਡੈਂਟ ਹੋ ਰਹੇ ਨੇ ਬਾਹਰ। ਦਿੱਲੀ ਹੋਇਆ ਜਿਹੜਾ ਲੇਟੈਸਟ ਬਲਾਸਟ, ਕੁਛ ਉਸ ਕਰਕੇ ਵੀ, ਕੁਝ ਪਹਿਲਾਂ ਵੀ ਇਨਪੁਟਸ ਆ ਰਹੀਆਂ ਨੇ, ਉਹਦੇ ਕਰਕੇ ਚੈਕਿੰਗ ਤਾਂ ਆਲਰੇਡੀ ਚੱਲ ਰਹੀ ਹੈ, ਲੇਕਿਨ ਕੁਝ ਹੁਣ ਜਿਹੜੇ ਇੰਸੀਡੈਂਟ ਹੋਏ ਨੇ ਉਹਨਾਂ ਕਰਕੇ ਥੋੜਾ ਜ਼ਿਆਦਾ ਅਵੇਅਰ ਹੋ ਰਹੀ ਹੈ।
ਸਰ, ਕਿੰਨੀਆਂ ਫੋਰਸਿਸ ਦੇ ਜਿਹੜੇ ਜਵਾਨ ਇੱਥੇ ਲਗਾਏ ਗਏ ਐਕਸਟਰਾ, ਕਿਸ ਤਰ੍ਹਾਂ ਦੀ ਜਿਹੜੀ ਆ ਚੈਕਿੰਗ ਆ ਉਹ ਜਿਹੜੀ ਆ ਸਟੇਸ਼ਨ ਤੇ ਕੀਤੀ ਜਾ ਰਹੀ ਹੈ?
ਐਕਸਟਰਾ RPF ਵੀ ਹੈ ਨਾਲ ਚੱਲ ਰਹੀ ਹੈ, GRP ਹੈ, ਸਿਟੀ ਪੁਲਿਸ ਵੀ ਆ ਰਹੀ ਹੈ ਚੈਕਿੰਗ ਵਾਸਤੇ। ਸਾਰੀਆਂ ਫੋਰਸਾਂ ਇਕੱਠੇ ਹੋ ਕੇ ਹੀ ਚੈਕਿੰਗ ਕਰ ਰਹੀਆਂ ਨੇ ਕਿ ਕਿਸੇ ਤਰ੍ਹਾਂ ਦਾ ਕੋਈ ਇੰਸੀਡੈਂਟ ਨਾ ਹੋ ਸਕੇ।
ਜਿਹੜੀ ਸਰ ਇਨਪੁਟ ਜਿਹੜੀ ਆ ਰਹੀ ਆ, ਉਹਦੇ 'ਚ ਕੀ ਮਤਲਬ ਕਿ ਕਿਸ ਤਰ੍ਹਾਂ ਦਾ ਜਿਹੜਾ ਅਲਰਟ ਆ ਉਹ ਕੀਤਾ ਗਿਆ ਤਾਂ?
ਇਨਪੁਟਸ ਇਹੀ ਹੈ ਵੀ ਕੋਈ ਵਾਰਦਾਤ ਨਾ ਹੋ ਸਕੇ, ਕੋਈ ਵੀ ਮਾੜਾ ਅਨਸਰ ਕੋਈ ਵਾਰਦਾਤ ਨਾ ਕਰ ਜਾਵੇ, ਇਸ ਗੱਲ ਦਾ ਧਿਆਨ ਰੱਖਿਆ ਜਾਵੇ ਵੀ ਆਉਣ ਵਾਲੇ ਫੈਸਟੀਵਲ ਲੰਘੇ ਨੇ, ਕੁਛ ਆਉਣ ਵਾਲਾ ਨਵਾਂ ਸਾਲ ਆ ਰਿਹਾ, ਹੋਰ ਫੈਸਟੀਵਲ ਆ ਰਹੇ ਨੇ, ਉਹਨਾਂ ਨੂੰ ਧਿਆਨ ਰੱਖਦੇ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਚੈਕਿੰਗ ਕੀਤੀ ਜਾਵੇ ਤਾਂ ਜੋ ਕੋਈ ਇੰਸੀਡੈਂਟ ਨਾ ਹੋ ਸਕੇ।
ਜਿਹੜੀ ਚੈਕਿੰਗ ਦਾ ਦੌਰ ਜਿਹੜਾ ਚੱਲਦਾ ਪਿਆ ਸਰ, ਉਹ ਕਿਸ ਤਰ੍ਹਾਂ ਦੀ ਕਿੱਥੇ ਕਿੱਥੇ ਜਿਹੜੀ ਆ ਚੈਕਿੰਗ ਆ ਉਹ ਜਿਹੜਾ ਕੀਤੀ ਜਾ?
ਸਟੇਸ਼ਨ ਦੀ ਪਾਰਕਿੰਗ ਏਰੀਆ ਆ, ਸਟੇਸ਼ਨ ਦੀਆਂ ਗੱਡੀਆਂ ਨੇ, ਸਟੇਸ਼ਨ ਦਾ ਏਰੀਆ ਜਿੰਨਾ ਵੀ ਪੈਂਦਾ ਆ ਉਹ ਸਟੇਸ਼ਨ ਵੀ ਅਸੀਂ ਚੈਕਿੰਗ ਕਰ ਰਹੇ, ਨਾਲ ਸਿਟੀ ਪੁਲਿਸ ਵੀ ਕਰਾ ਰਹੀ ਹੈ ਔਰ ਸਿਟੀ ਪੁਲਿਸ ਬਾਹਰ ਵੀ ਕਰ ਰਹੇ ਨੇ। ਸਾਰੇ ਜੋ ਵੀ ਪਬਲਿਕ ਪਲੇਸਿਸ ਨੇ ਜਿੰਨੀਆਂ ਵੀ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਜਿਹੜੇ ਕੋਈ ਸ਼ੱਕੀ ਲੱਗਦਾ ਹੈ, ਉਹਦੇ ਤੇ ਵੀ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਆ?
ਜੋ ਵੀ ਬਣਦੀ ਕਾਰਵਾਈ ਹੈ, ਜਿਸ ਤਰ੍ਹਾਂ ਦੀ ਬਣੇਗੀ ਸ਼ੱਕੀ ਤੇ ਉਸ ਤਰ੍ਹਾਂ ਦੀ ਕੀਤੀ ਜਾਵੇਗੀ।
ਇਹ ਸੀ ਸਾਡੇ ਨਾਲ ਮੌਜੂਦ ਜਿਹੜੇ ਅਧਿਕਾਰੀ, ਜਿਨ੍ਹਾਂ ਨੇ ਦੱਸਿਆ ਵੀ ਜਿਹੜੇ ਦਿੱਲੀ ਦੇ ਵਿੱਚ ਕੱਲ੍ਹ ਜਿਹੜਾ ਬਲਾਸਟ ਹੋਇਆ, ਉਹਨੂੰ ਦੇਖਦੇ ਹੋਏ ਸੁਰੱਖਿਆ ਜਿਹੜੀ ਆ ਵਧਾਈ ਗਈ ਆ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਜਿਹੜੀ ਫੋਰਸਿਸ ਜਿਹੜੀ ਆ GRP ਹੋ ਗਿਆ, RPF ਹੋ ਗਿਆ, ਇਹ ਜਿਹੜੀ ਫੋਰਸਿਸ ਦੇ ਜਿਹੜੇ ਜਵਾਨ ਹੈਗੇ ਆ ਉਹ ਰੇਲਵੇ ਸਟੇਸ਼ਨ ਤੇ ਦਿਖਾਈ ਦੇ ਰਹੇ ਆ ਤੇ ਚੱਪੇ ਚੱਪੇ ਤੇ ਜਿਹੜਾ ਤਲਾਸ਼ੀ ਅਭਿਆਨ ਜਿਹੜਾ ਕੀਤਾ ਜਾ ਰਿਹਾ, ਕਿਉਂਕਿ ਡੌਗ ਸਕੁਆਡ ਵੀ ਜਿਹੜੀ ਆ ਨਾਲ ਜਿਹੜਾ ਰੱਖਿਆ ਗਿਆ ਤਾਂ ਜੋ ਕੋਈ ਵੀ ਜੇ ਸ਼ੱਕੀ ਕੋਈ ਨਜ਼ਰ ਆਉਂਦਾ ਤੇ ਉਹਦੇ ਤੇ ਜਿਹੜੀ ਆ ਸਖਤ ਕਾਰਵਾਈ ਉਹ ਕੀਤੀ ਜਾ ਸਕੇ। ਤੇ ਤੁਸੀਂ ਤਸਵੀਰਾਂ ਇਸ ਟਾਈਮ ਦੇਖ ਸਕਦੇ ਹੋ ਵੀ ਫਿਰੋਜ਼ਪੁਰ ਰੇਲਵੇ ਸਟੇਸ਼ਨ ਦੀਆਂ, ਜਿੱਥੇ ਚੈਕਿੰਗ ਦਾ ਦੌਰ ਜਿਹੜਾ ਚੱਲਦਾ ਪਿਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਜੋ ਦਰਸਾਉਂਦਾ ਸਿੱਧਾ ਸਿੱਧਾ ਕਰਨੇ ਆ ਵੀ ਦਿੱਲੀ ਦੇ ਵਿੱਚ ਜਿਹੜਾ ਬਲਾਸਟ ਹੋਇਆ ਉਹਨੂੰ ਦੇਖਦੇ ਹੋਏ ਸੁਰੱਖਿਆ ਜਿਹੜੀ ਆ ਕਰੀ ਇਨਪੁਟ ਜਿਹੜੀ ਆ ਉਹ ਆਈਆਂ ਹੋਈਆਂ ਵੀ ਕੋਈ ਵੀ ਜਿਹੜਾ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰ ਸਕਦਾ, ਜਿਸ ਨੂੰ ਕਰਕੇ ਵੀ ਇਹ ਜਿਹੜੀ ਆ ਚੌਕਸੀ ਆ ਵਧਾਈ ਗਈ ਆ। ਸਟੇਸ਼ਨ ਦੇ ਜਿਹੜੀਆਂ ਗੱਡੀਆਂ ਦੀ ਉਹ ਵੀ ਚੈਕਿੰਗ ਕੀਤੀ ਜਾ ਰਹੀ ਆ, ਪਲੇਟਫਾਰਮ ਤੇ ਚੈਕਿੰਗ ਕੀਤੀ ਜਾ ਰਹੀ ਆ ਤੇ ਪਾਰਕਿੰਗ 'ਚ ਵੀ ਜਿਹੜੀ ਆ ਚੈਕਿੰਗ ਜਿਹੜਾ ਉਹ ਕੀਤੀ ਜਾ ਰਹੀ ਆ। ਸਾਰੀਆਂ ਸੁਰੱਖਿਆ ਜਿਹੜੇ ਜਵਾਨ ਹੈਗੇ ਆ ਉਹ ਇਹਦੇ ਵਿੱਚ ਲੱਗੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਜਿਹੜੇ ਲੋਕ ਸ਼ੱਕੀ ਦਿਖਾਈ ਦੇ ਰਿਹਾ, ਉਹਨਾਂ ਦੇ ਸਮਾਨ ਵੀ ਜਿਹੜਾ ਉਹ ਚੈੱਕ ਕੀਤਾ ਜਾ ਰਿਹਾ, ਵੀ ਜੋ ਦਿਖਾਉਂਦਾ ਵੀ ਕਿਸ ਤਰ੍ਹਾਂ ਜਿਹੜੀ ਆ ਚੌਕਸੀ ਲਗਾਤਾਰ ਜਿਹੜੀ ਆ ਸਟੇਸ਼ਨ ਤੇ ਵਧਾ ਦਿੱਤੀ ਗਈ ਆ। ਹਾਈ ਅਲਰਟ ਤੇ ਜਿਹੜੇ ਆ ਕਈ ਸੂਬੇ ਜਿਹੜੇ ਚੱਲਦੇ ਪਏ ਆ, ਉਹਨਾਂ ਵਿੱਚ ਪੰਜਾਬ ਵੀ ਸ਼ਾਮਲ ਆ। ਪੰਜਾਬ ਵੀ ਸ਼ਾਮਲ ਹੋਣ ਕਰਕੇ ਵੀ ਇੱਥੇ ਜਿਹੜੀ ਆ ਚੌਕਸੀ ਆ, ਚਾਹੇ ਸੜਕਾਂ ਦੀ ਗੱਲ ਕਰੀਏ ਤੇ ਚਾਹੇ ਰੇਲਵੇ ਸਟੇਸ਼ਨ ਦੀ ਗੱਲ ਕਰੀਏ, ਚਾਹੇ ਬੱਸ ਅੱਡਿਆਂ ਦੀ ਗੱਲ ਕਰੀਏ, ਉੱਥੇ ਜਿਹੜੀ ਆ ਸਾਰੀ ਚੌਕਸੀ ਵਧਾਈ ਗਈ ਆ। ਜਿਹੜੇ ਪਲੇਟਫਾਰਮ ਤੇ ਜਿਹੜੇ ਲੋਕ ਬੈਠੇ ਆ, ਉਹਨਾਂ ਦੀ ਜਿਹੜੀ ਆ ਚੈਕਿੰਗ ਆ ਸਮਾਨ ਦੀ ਉਹ ਵੀ ਕੀਤੀ ਜਾ ਰਹੀ ਆ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਉਹਦੇ ਵਾਸਤੇ ਜਿਹੜੀ ਆ ਸਾਰੀ ਚੌਕਸੀ ਜਿਹੜੀ ਵਧਾਉਣੀ ਉਹ ਜ਼ਰੂਰੀ ਵੀ ਹੁੰਦੀ ਆ, ਕਿਉਂਕਿ ਲੋਕਾਂ ਦੀ ਸੁਰੱਖਿਆ ਉਹ ਪਹਿਲ ਦੇ ਆਧਾਰ ਤੇ ਜਿਹੜੀ ਆ ਉਹ ਕਰਨੀ ਪੈਂਦੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੇ GRP ਤੇ RPF ਦੇ ਜਵਾਨ ਜਿਹੜੇ ਆ ਲੋਕਾਂ ਦੇ ਸਮਾਨ ਦੀ ਜਿਹੜੀ ਚੈਕਿੰਗ ਕਰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਆ, ਜੋ ਦਿਖਾਉਂਦਾ ਵੀ ਕਿਸ ਤਰ੍ਹਾਂ ਜਿਹੜੇ ਲੋਕ ਹੈਗੇ ਆ ਵੀ ਉਹ ਵੀ ਇੱਥੇ ਜਿਹੜੇ ਸਟੇਸ਼ਨ ਤੇ ਸਫ਼ਰ ਕਰਨ ਵਾਸਤੇ ਆਇਆ, ਉਹਨਾਂ ਦੇ ਸਮਾਨ ਪਲੇਟਫਾਰਮ ਤੇ ਪਏ ਆ, ਕੋਲ ਬੈਠੇ ਆ, ਉਹਨਾਂ ਦੇ ਸਮਾਨਾਂ ਦੀ ਜਿਹੜੀ ਆ ਉਹ ਚੈਕਿੰਗ ਹੁੰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ, ਜੋ ਦਰਸਾਉਂਦੀ ਆ ਵੀ ਕਿਸ ਤਰ੍ਹਾਂ ਜਿਹੜੀ ਆ ਸੁਰੱਖਿਆ ਦੇ ਇੰਤਜ਼ਾਮ ਜਿਹੜੇ ਆ ਉਹ ਕੀਤੇ ਜਾ ਰਹੇ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਲੈਪਸ ਨਾ ਹੋਵੇ। ਇਸ ਕਰਕੇ ਸਾਰਿਆਂ ਦੇ ਜਿਹੜੇ ਸਮਾਨ ਹੈ, ਜਿਹੜੇ ਸਟੇਸ਼ਨ ਤੇ ਬੈਠੇ ਲੋਕ ਆ, ਯਾਤਰੀ ਆ, ਉਹਨਾਂ ਦੇ ਸਮਾਨਾਂ ਦੀ ਵੀ ਜਿਹੜੀ ਆ ਤਲਾਸ਼ੀ ਉਹ ਲਿੱਤੀ ਜਾ ਰਹੀ ਆ, ਜੋ ਦਿਖਾਉਂਦੀ ਆ ਵੀ ਜਿਹੜੇ ਇਸ ਟਾਈਮ ਪੰਜਾਬ ਦੇ ਵਿੱਚ ਵੀ ਜਿਹੜਾ ਹਾਈ ਅਲਰਟ ਚੱਲਦਾ ਪਿਆ, ਉਹਨੂੰ ਲੈ ਕੇ ਜਿਹੜਾ ਰੇਲਵੇ ਪ੍ਰਸ਼ਾਸਨ ਹੈਗਾ ਪੂਰੀ ਤਰ੍ਹਾਂ ਸਤਰਕ ਜਿਹੜਾ ਉਹ ਦਿਖਾਈ ਦੇ ਰਿਹਾ ਤੇ ਉਸ ਨੂੰ ਲੈ ਕੇ ਵੀ ਜਦ ਸਾਰੀ ਚੈਕਿੰਗ ਦਾ ਦੌਰ ਜਿਹੜਾ ਚੱਲਦਾ ਹੋਇਆ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.